ਪਰ ਜਿੰਨੀ ਬਾਣੀ ਵੱਧ ਤੋਂ ਵੱਧ ਪੜ੍ਹੀ ਜਾਏਗੀ, ਘਟਣਾ ਕੁਛ ਨਹੀਂ, ਇਸ ਦਾ ਭਲਾ ਹੀ ਹੋਵੇਗਾ। ਤੇ ਸੁਖਮਨੀ ਸਾਹਿਬ ਦੋ ਅਸ਼ਟਪਦੀਆਂ ਕੋਈ ਕਰ ਲੈ, ਕੋਈ ਚਾਰ ਕਰ ਲੈ, ਕੋਈ ਛੇ ਰਾਜ ਰੋਜ਼ ਕਰ ਲੈ, ਗੁਰਮੁਖੋ ਕੁਛ ਨਹੀਂ ਤੇ ਇੱਕ ਹੀ ਭਾਵੇਂ ਕਰ ਲੈ ਰੋਜ਼, ਘੱਟੋ ਘੱਟ ਮਨ ਨੂੰ ਟਿਕਾ ਮਿਲਣ ਵਾਲੇ ਬਚਨ। ਤੇ ਸੁਖਮਨੀ ਦਾ ਅਰਥ ਹੈ ਮਨ ਨੂੰ ਸੁੱਖ ਦੇਣ ਵਾਲੀ। ਤੇ ਸਾਰੀ ਦੁਨੀਆ ਸੱਚੀ ਮੁੱਚੀ ਇਹਦੇ ਪਿੱਛੇ ਤੁਰੀ ਫਿਰਦੀ ਹੈ, ਪੀਸ ਆਫ ਮਾਈਂਡ, ਮੇਰਾ ਮਨ ਕਿਤੇ ਸ਼ਾਂਤ ਹੋ ਜਾਏ, ਮਨ ਕਿਤੇ ਟਿਕ ਜਾਏ। ਲੋਕ ਕਲਾਸਾਂ ਲੈਂਦੇ ਨੇ ਆਨਲਾਈਨ, ਆਰਟ ਆਫ ਲਿਵਿੰਗ, ਅਸੀਂ ਜ਼ਿੰਦਗੀ ਦਾ ਜੀਣ ਦਾ ਤਰੀਕਾ ਸਮਝਣਾ ਹੈ। ਮੈਂ ਕਹਿੰਦਾ ਗੁਰਸਿੱਖੋ, ਕਿਸੇ ਕੋਲ ਦੁਨੀਆ ਵਿੱਚ ਇਹ ਬਚਨ ਹੈ ਕਿ ਬਾਣੀ ਦਾ ਨਾਮ ਹੀ ਸੁਖਮਨੀ ਹੈ। ਸੁਖਮਨੀ ਮਨ ਨੂੰ ਸੁੱਖ ਦੇਣ ਵਾਲੀ। ਸੁਖਮਨੀ ਸਾਹਿਬ ਭਗਤਾਂ ਦੇ ਹਿਰਦੇ ਨੂੰ ਟਿਕਾ ਦਿੰਦੀ ਹੈ ਤੇ ਸੁਖਮਨੀ ਪਰਮੇਸ਼ਵਰ ਦਾ ਨਾਮ ਹੈ ਤੇ ਉਸ ਨਾਮ ਦਾ ਨਿਵਾਸ ਜਿਹੜਾ ਸਿਮਰਨ ਕਰਨ ਵਾਲਿਆਂ ਦੇ ਹਿਰਦੇ ਵਿੱਚ ਹੁੰਦਾ ਹੈ।